ਮੈਂ ਤੁਹਾਡਾ ਆਪਣਾ ਗਗਨ ਗੌਤਮ। ਤੁਸੀਂ ਦੇਖ ਰਹੇ ਹੋ Sahyog AajTak। ਡੇਰਾ ਬਾਬਾ ਗੁਰਮੁਖ ਦਾਸ ਜੀ ਪ੍ਰਬੰਧਕ ਕਮੇਟੀ की ओर से बाबा गुरमुख दास जी का सालाना मेला बड़ी ही धूमधाम के साथ गुरमुख दास जी बगीची में करवाया गया, जिसमें प्रसिद्ध इंटरनेशनल गायक मास्टर सलीम, रोहान प्रिंस, गायक अरमान, गायक ऋषभ सयाल, रुस्तम संधू व बहुत से कव्वालों ने बाबा जी का गुणगान कर श्रद्धालुओं को सराबोर कर दिया। इस मौके पर विधायक बलकार सिंह, ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ, ਬਸਪਾ ਨੇਤਾ ਬਲਵਿੰਦਰ ਕੁਮਾਰ, ਕਾਂਗਰਸ ਹਲਕਾ ਇੰਚਾਰਜ ਰਿਟਾਇਰਡ ਐਸਐਸਪੀ ਰਾਜਿੰਦਰ ਸਿੰਘ व शहर के गणमान्य पहुंचे, जिनका स्वागत प्रधान अशोक कुमार पार्षद द्वारा किया गया। प्रबंधक कमेटी की तरफ से इन सभी को सिरोपा व स्मृति चिन्ह देकर सम्मानित किया गया। आइए देखिए इस मेले की कुछ झलकियां।
ਬਾਬਾ ਜੀ ਦੇ ਕਦਮਾਂ ਵਿੱਚ ਸੁਰੀਲੀ ਜਿਹੀ ਆਵਾਜ਼, ਰਿਸਪੈਕਟੇਬਲ ਵਾਇਸ, ਡਾਕਟਰ ਮਾਸਟਰ ਸਲੀਮ ਜੀ।
ਮੇਰਾ ਮੁਰਸ਼ਦ ਉੱਚਾ।
ਮੇਰਾ ਮੁਰਸ਼ਦ ਉੱਚਾ।
ਭਾਜੀ, ਮੂੰਹ ਮਾਰਿਆ, ਉਹ ਮੂੰਹ ਨੂੰ ਬੰਦ ਕਰੋ। ਤਬਲਾ ਤੋਂ ਮੀਟਰ ਚ ਦਿਓ। ਮੇਰਾ ਮੁਰਸ਼ਦ ਉੱਚਾ।
ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ।
ਮੈਂ ਨੀਵਾਂ, ਮੇਰਾ ਸਤਿਗੁਰ ਉੱਚਾ।
ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ।
ਉੱਚਿਆਂ ਦੇ ਸੰਗ ਲਾਈ।
ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ।
ਉੱਚਿਆਂ ਦੇ ਸੰਗ
ਲਾਈ।
ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ।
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 ਅਸੀਂ ਉੱਚਿਆਂ ਦੇ ਸੰਗ ਲਾਈ।
ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ। ਉੱਚਿਆਂ ਦੇ ਸੰਗ ਲਾਈ।
ਸਦਕੇ ਜਾਵਾਂ ਇਹਨਾਂ ਉੱਚਿਆਂ ਦੇ।
ਜਾਵਾਂ ਇਹਨਾਂ ਉੱਚਿਆਂ ਦੇ ਮੈਂ।
ਸਦਕੇ ਜਾਵਾਂ ਇਹਨਾਂ ਉੱਚਿਆਂ ਦੇ ਮੈਂ।
ਸਦਕੇ ਜਾਵਾਂ ਇਹਨਾਂ ਉੱਚਿਆਂ ਦੇ ਮੈਂ।
ਜਿਨ੍ਹਾਂ ਦੀਵਿਆਂ ਨਾਲ ਨਿਭਾਈ।
ਸਦਕੇ ਜਾਵਾਂ ਇਹਨਾਂ ਉੱਚਿਆਂ ਦੇ।
ਜਿਨ੍ਹਾਂ ਦੀਵਿਆਂ ਨਾਲ ਨਿਭਾਈ। ਮੈਂ ਨੀਵਾਂ, ਮੇਰਾ ਮੁਰਸ਼ਦ ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ।
ਉੱਚਾ।
ਜਦ ਦਾ ਮੈਂ ਤੇਰਾ ਮੁਖੜਾ ਤੱਕਿਆ,
ਜਦ ਦਾ ਮੈਂ ਤੇਰਾ ਮੁਖੜਾ ਤੱਕਿਆ,
ਓ ਜਦ ਦਾ ਮੈਂ ਤੇਰਾ ਮੁਖੜਾ ਤੱਕਿਆ।
ਜਦ ਦਾ ਮੈਂ
ਹਾਂਜੀ, ਮੇਰੇ ਮਨ ਦੇ ਮੁਰਸ਼ਦ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ।
ਮੁਰਸ਼ਦ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ।
ਅੰਦਰ ਬੈਠਾ ਚੋਰ ਫੜਾ ਦੇ ਚੁੱਪ ਕਰਕੇ।
ਅੰਦਰ ਬੈਠਾ ਚੋਰ ਫੜਾ ਦੇ ਚੁੱਪ ਕਰਕੇ।
ਮਾਲਕ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ।
ਮਾਲਕ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ।
ਅੰਦਰ ਬੈਠਾ ਚੋਰ ਫੜਾ ਦੇ ਚੁੱਪ ਕਰਕੇ।
ਅੰਦਰ ਬੈਠਾ ਚੋਰ ਫੜਾ ਦੇ ਚੁੱਪ ਕਰਕੇ।
ਮਾਲਕ ਦੇ ਹੱਥ ਡੋਰ ਫੜਾ ਦੇ ਚੁੱਪ ਕਰਕੇ।
ਤੇ ਦੇਣ ਲੰਗੋਟੀ, ਸਿਰ ਸਾਫਾ ਤੇ ਹੱਥ ਵਿੱਚ ਸੋਟੀ, ਓ ਮੋਢੇ ਕੰਬਲੀ ਤੇ ਦੇਣ ਲੰਗੋਟੀ, ਸਿਰ ਸਾਫਾ ਤੇ ਹੱਥ ਵਿੱਚ ਸੋਟੀ, ਦੇਖੋ ਜ਼ਰਾ ਕੌਣ ਆ ਗਏ, ਮੁਰਸ਼ਦ ਦਾਸ ਆ ਗਏ, ਰੱਬ ਜਾਣੇ ਆਪ ਆ ਗਏ, ਗੁਰਮੁਖ ਦਾਸ ਆ ਗਏ, ਰੱਬ ਚੱਲਿਆ ਆ ਗਏ, ਗੁਰਮੁਖ ਦਾਸ ਆ ਗਏ। ਸੰਤਾਂ ਮਹਾਤਮਾ ਚੋਂ ਵੱਖਰਾ ਸਰੂਪ ਨੇ। ਸੰਤਾਂ ਮਹਾਤਮਾ ਚੋਂ ਵੱਖਰਾ ਸਰੂਪ ਨੇ। ਸੰਤਾਂ ਮਹਾਤਮਾ ਚੋਂ ਵੱਖਰਾ ਸਰੂਪ ਨੇ। ਰੱਬ ਨੇ ਖੁਦ ਰੱਬ ਦਾ ਹੀ ਰੂਪ ਨੇ। ਸੰਤਾਂ ਮਹਾਤਮਾ ਚੋਂ ਵੱਖਰਾ ਸਰੂਪ ਨੇ। ਸੰਤਾਂ ਮਹਾਤਮਾ ਚੋਂ ਵੱਖਰਾ ਸਰੂਪ ਨੇ। ਸੰਤਾਂ ਮਹਾਤਮਾ ਚੋਂ ਵੱਖਰਾ ਸਰੂਪ। ਉਹ ਸਦਾ ਸੁਣਦੇ ਨੇ ਸਾਡੀਆਂ ਦੁਆਵਾਂ, ਲੱਖ ਵਾਰੀ ਮੈਂ ਤਾਂ ਵਾਰੇ ਵਾਰੇ ਆਵਾਂ। ਵੇਖੋ ਜ਼ਰਾ ਕੌਣ ਆ ਗਏ, ਮੁਰਸ਼ਦ ਦਾਸ ਆ ਗਏ, ਰੱਬ ਚੱਲਿਆ ਆਪ ਆ ਗਏ, ਗੁਰਮੁਖ ਦਾਸ ਆ ਗਏ। ਤੇ ਆਪੇ ਬਣਦਾ ਮਾਪੇ, ਆਪੇ ਮਾਰੇ ਤੇ ਆਪ ਜਗਾਵੇ, ਤੇ ਆਪੇ ਕਰੇ ਸਿਆਪੇ। ਓ ਬੁੱਲ੍ਹੇ ਸ਼ਾਹ ਵੇ ਤੂੰ ਸ਼ਾਹ ਦੀ ਜ਼ਾਤ ਕੀ ਪੁੱਛਦੇ, ਓ ਜਦੋਂ ਵਾਪਰੇ ਤਾਂ ਜਾ। ਸਾਰੇ ਨੇ ਮੇਰੇ ਨਾਲ ਤਾੜੀ ਲਾ ਕੇ ਕਹਿਣਾ ਜੀ। ਸੋਹਣੇ ਪੀਰ ਨੇ ਰੰਗਿਆ ਮੈਨੂੰ, ਸੋਹਣੇ ਪੀਰ ਨੇ ਰੰਗਿਆ, ਬਣ ਗਈ ਮੇਰੀ ਬਾਤ।
ਬਾਬਾ ਗੁਰਮੁਖ ਦਾਸ ਜੀ ਦੀ ਬਗੀਚੀ ਦੇ ਵਿੱਚ ਹਰ ਸਾਲ ਜਿਹੜਾ ਸਾਲਾਨਾ ਮੇਲਾ ਮਨਾਇਆ ਜਾਂਦਾ ਹੈ, ਉਸ ਦੇ ਸੰਬੰਧ ਵਿੱਚ ਖੁਸ਼ੀ ਦੇ ਵਿੱਚ ਇਕੱਤਰ ਹੁੰਦੇ ਆ। ਸੋ ਬਹੁਤ ਵੱਡੇ ਗਿਣਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਸੰਗਤ ਹਾਜ਼ਰ ਹੁੰਦੀ ਹੈ। ਸੋ ਪੰਜਾਬ ਦੇ ਅੰਦਰ ਦੇਖੀਏ ਤਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਹੜਾ ਹਮੇਸ਼ਾ ਹੀ ਪੰਜਾਬ ਦੇ ਅੰਦਰ ਵਿੱਚ ਲੈ ਲਓ, ਦੇਸ਼ ਦੇ ਅੰਦਰ ਲੈ ਲਓ, ਦੁਨੀਆ ਇੱਕ ਦੂਜੇ ਨਾਲ ਨਫ਼ਰਤ ਨਾਲ ਭਰੀ ਹੋਈ। ਪਰ ਸਿਰਫ ਤੇ ਸਿਰਫ ਜਦੋਂ ਅਸੀਂ ਐਸੀਆਂ ਜਗ੍ਹਾ ਤੇ ਆਉਂਦੇ ਹਾਂ ਤਾਂ ਸਾਨੂੰ ਸਕੂਨ ਮਿਲਦਾ ਹੈ, ਸਾਨੂੰ ਇੱਕ ਐਸਾ ਪਲੇਟਫਾਰਮ ਮਿਲਦਾ ਹੈ ਜੋ ਇਸ ਵਿੱਚ ਅਸੀਂ ਸਾਰੇ ਭਾਈਚਾਰਕ ਸਾਂਝ ਨੂੰ ਲੈ ਕੇ ਇਕੱਠੇ ਹੁੰਦੇ ਹਾਂ, ਸਾਰੇ ਲੋਕ ਇਕੱਠੇ ਹੁੰਦੇ, ਪਿਆਰ ਭਾਵਨਾ ਨਾਲ, ਸ਼ਰਧਾ ਦੇ ਨਾਲ। ਬੜੇ ਬੜੇ ਸੰਤ ਮਹਾਂਪੁਰਖ ਬਾਬਾ ਜੀ ਬੈਠੇ ਸਾਡੇ ਸਾਰੇ। ਸੋ ਇਸੇ ਤਰ੍ਹਾਂ ਆਪਾਂ ਜਿਹੜਾ ਆਨੰਦ ਮਾਣਦੇ ਹਾਂ। ਸੋ ਵੀਰੋ, ਪੰਜਾਬ ਦੀ ਧਰਤੀ ਹਮੇਸ਼ਾ ਹੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਰੌਣਕਾਂ ਲੱਗੀਆਂ ਰਹੀਆਂ ਔਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਰੌਣਕਾਂ ਹੀ ਰਹਿਣੀਆਂ। ਸੋ ਪੰਜਾਬ ਦੇ ਅੰਦਰ ਤੁਸੀਂ ਬਹੁਤ ਵੱਡਾ
ਜੈਕਾਰਾ ਬਾਬਾ ਗੁਰਮੁਖ ਦਾਸ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਥੋੜੀ ਜੀ, ਥੋੜਾ ਸਾਥ
ਸੈਂਟਰ ਬਣਾਉਣ ਦੀ ਗੱਲ ਕੀਤੀ ਹੈ। ਮੈਨੂੰ ਤਾਂ ਤੁਸੀਂ ਉਹ ਵੋਟਾਂ ਪਾ ਕੇ ਜਿਤਾਇਆ, ਜਿਹੜਾ ਮੇਰੀ ਗ੍ਰਾਂਟ ਆ ਉਹ ਤੁਹਾਡੀ ਓ ਹੈ। ਤੇ ਇਸ ਕਰਕੇ ਕਿਉਂਕਿ 31 ਮਾਰਚ ਆ ਗਈ ਹੈ, ਇਹ ਫੰਡ ਇਸ ਸਾਲ ਦਾ ਖਤਮ ਹੋ ਰਿਹਾ, ਅਗਲਾ ਸ਼ੁਰੂ ਹੋਣਾ। ਇਸ ਲਈ ਮੈਂ ਇਸ ਸਾਲ ਵਾਲੇ ਫੰਡ ਚੋਂ 5 ਲੱਖ ਰੁਪਈਆ ਇਸ ਜਿਹੜੀ ਉਸਾਰੀ ਕਰਨੀ ਹੈ, ਉਹਦੇ ਵਾਸਤੇ ਦੇਵਾਂਗਾ। ਤੁਸੀਂ ਸ਼ੁਰੂਆਤ ਕਰ ਲਓ, ਅਗਲੇ ਸਾਲ ਦੇ ਫੰਡ ਚੋਂ ਹੋਰ ਪੈਸੇ ਜਿੰਨੇ ਤੁਹਾਨੂੰ ਚਾਹੀਦੇ ਹੋਣਗੇ, ਉਹ ਵੀ ਦੇ ਦਾਂਗੇ। ਨਹੀਂ, ਮੈਨੂੰ ਪਤਾ ਨਹੀਂ ਕਰਨਾ ਇਸੇ ਕਰਕੇ।
ਬਹੁਤ ਹੀ ਸਤਿਕਾਰਯੋਗ ਬਾਬਾ ਗੁਰਮੁਖ ਦਾਸ ਜੀ ਦੇ 58ਵਾਂ ਸਾਲਾਨਾ ਜੋੜ ਮੇਲੇ ਤੇ ਔਰ ਡੇਰਾ ਬਾਬਾ ਗੁਰਮੁਖ ਦਾਸ ਜੀ ਚੰਦਰ ਨਗਰ ਵਿਖੇ ਜੋ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਔਰ ਜਿੰਨੇ ਵੀ ਇਸ ਡੇਰੇ ਨਾਲ ਉਹਨਾਂ ਦੇ ਸ਼ਰਧਾਲੂ ਚਾਹੇ ਦੇਸ਼ ਵਿਦੇਸ਼ 'ਚ ਬੈਠੇ ਹੈ, ਜੁੜੇ ਆ, ਮੈਂ ਸਭ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ।
ਮਾਫ਼ ਕਰ ਦਿੰਦੇ ਸਾਰੇ ਹੀ ਗੁਨਾਹ, ਮਾਫ਼ ਕਰ ਦਿੰਦੇ ਸਾਰੇ ਹੀ ਗੁਨਾਹ, ਉਹ ਫਿਰਦੇ ਫਕੀਰ ਬਣ ਕੇ, ਜਿਹੜੇ ਹੁੰਦੇ ਨੇ ਸ਼ਾਹਾਂ ਦੇ ਸ਼ਾਹ, ਉਹ ਫਿਰਦੇ ਫਕੀਰ ਬਣ ਕੇ। ਉਹ ਫਿਰਦੇ ਫਕੀਰ ਬਣ ਕੇ। ਬਾਈ ਜੀ, ਜਿਹੜੇ ਹੁੰਦੇ ਨੇ, ਜਿਹੜੇ ਹੁੰਦੇ ਨੇ, ਜਿਹੜੇ ਹੁੰਦੇ ਨੇ, ਜਿਹੜੇ ਹੁੰਦੇ ਨੇ ਸ਼ਾਹਾਂ ਦੇ ਸ਼ਾਹ, ਉਹ ਫਿਰਦੇ ਫਕੀਰ ਬਣ ਕੇ। ਜਿਹੜੇ ਹੁੰਦੇ ਨੇ ਸ਼ਾਹਾਂ ਦੇ ਸ਼ਾਹ, ਉਹ ਫਿਰਦੇ ਫਕੀਰ ਬਣ ਕੇ।
ਭਾਜੀ, ਇਹਦਾ ਮੇਨ ਵੋਕਲ ਥੋੜਾ ਜਿਹਾ।
ਲੱਖ ਲੱਖ ਵਧਾਈ ਦਿੰਦਾ ਹਾਂ ਔਰ ਪ੍ਰਬੰਧਕ ਕਮੇਟੀ ਦਾ ਵੀ ਸਾਰਾ ਧੰਨਵਾਦ ਕਰਦਾ, ਜਿਹੜਾ ਹਰ ਸਾਲ ਸਾਨੂੰ ਇੱਥੇ ਸੱਦਦੇ ਆ, ਮਾਣ ਸਨਮਾਨ ਦਿੰਦੇ ਆ। ਧੰਨਵਾਦ ਸਾਰਿਆਂ ਨੂੰ, ਫਿਰ ਇੱਕ ਵਾਰ ਵਧਾਈ, ਧੰਨਵਾਦ।
ਮੈਂ ਬੇਨਤੀ ਕਰਾਂਗਾ ਸਾਡੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸ਼੍ਰੀ ਅਸ਼ੋਕ ਕੁਮਾਰ।
ਹੈਲੋ, ਹੈਲੋ। ਜੈਕਾਰਾ ਬਾਬਾ ਗੁਰਮੁਖ ਦਾਸ ਜੀ ਦਾ, ਬੋਲ ਸਾਚੇ ਦਰਬਾਰ ਕੀ। ਸੋ ਸਾਰੀ ਸੰਗਤ ਜਿੰਨੀ ਵੀ ਬਾਬਾ ਜੀ ਦੇ ਚਰਨਾਂ 'ਚ ਆਈ ਹੈ ਜੀ।
ਔਰ ਜਿਸ ਤਰ੍ਹਾਂ ਆਪਾਂ ਹੁਣ ਭਾਈ ਸਾਹਿਬ ਆਪਣਾ ਇੱਕ ਗੀਤ ਪੇਸ਼ ਕਰਕੇ ਗਏ ਆ ਵੀ ਉਹਨਾਂ ਦੀਆਂ ਜਿਹੜਾ ਮਿਹਰਾਂ ਹੁੰਦੀਆਂ ਹਨ, ਇਸ ਕਰਕੇ ਇਹ ਉਹਨਾਂ ਦੀਆਂ ਰਹਿਬਰਾਂ ਦੀਆਂ ਮਿਹਰਾਂ ਹੈਗੀਆਂ। ਇੱਕ ਜਿਸ ਤਰ੍ਹਾਂ ਇੱਕ ਆਪਾਂ ਅਧਿਆਤਮ ਕਹਿ ਦਿੰਦੇ ਆ, ਸਪਿਰਚੁਅਲਿਟੀ ਕਹਿ ਦਿੰਦੇ ਆ, ਵੀ ਇੱਕ ਤਰ੍ਹਾਂ ਜਦੋਂ ਉਹਨਾਂ ਦੀ ਕਿਰਪਾ ਹੁੰਦੀ ਆ ਤੇ ਉਹਦੇ ਨਾਲ ਹੀ ਜਿਹੜਾ ਇੱਕ ਆਪਾਂ ਮਾਨਸਿਕ ਪੱਖੋਂ ਜਿਹੜਾ ਆਪਾਂ ਤਰੱਕੀ ਕਰਦੇ ਆ, ਇੱਕ ਆਪਾਂ ਸੁੱਖ ਦੇ ਵਿੱਚ ਆਉਂਦੇ ਹੈਗੇ ਆ। ਤੇ ਇਸ ਕਰਕੇ ਜਿੰਨੀ ਵੀ ਜਿਹੜੀ ਕੁਦਰਤ ਆ, ਜਿਹੜਾ ਉਹ ਰਚਦੇ ਆ, ਜਿੱਦਾਂ ਆਪਾਂ ਕਹਿੰਦੇ ਵੀ ਕੁਦਰਤ ਦੇ ਰਚੈਤਾ ਹੈਗੇ ਆ, ਤੇ ਜਿੱਦਾਂ ਉਹ ਸਮਾਜ ਨੂੰ ਤੋਰਦੇ ਆ, ਜਿੱਦਾਂ ਉਹ ਸਾਨੂੰ ਤੁਰਦੇ ਆ, ਉੱਦਾਂ ਹੀ ਆਪਾਂ ਤੁਰਦੇ ਹੈਗੇ ਆ। ਤੇ ਇਸ ਕਰਕੇ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਸਾਲਾਨਾ ਜਿਹੜੇ ਮੇਲੇ ਲੱਗਦੇ ਆ, ਸੰਗਤ ਜੁੜਦੀ ਆ ਤੇ ਉਹਨਾਂ ਦੀ ਜਿਹੜੀ ਕਿਰਪਾ ਆ, ਆਪਾਂ ਉਹਨਾਂ ਤੋਂ ਜਿਹੜੀਆਂ ਮੁਰਾਦਾਂ ਮੰਗਦੇ ਆ ਔਰ ਪੂਰੀਆਂ ਵੀ ਹੁੰਦੀਆਂ ਆ।
ਐਡਵੋਕੇਟ ਬਲਵਿੰਦਰ ਕੁਮਾਰ ਜੀ ਉਹਨਾਂ ਦਾ ਮਾਨ ਸਨਮਾਨ ਕਰਨ। ਜੈਕਾਰਾ ਬਾਬਾ ਗੁਰਮੁਖ ਦਾਸ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। Thank you ਜੀ, thank you so much.